ਹਾਂਜੀ, ਹੁਣ ਹਨੇਰਾ ਹੋ ਗਿਆ ਜੀ, ਅਸੀਂ ਇਸ਼ਨਾਨ ਕਰਕੇ ਆਏ ਤੇ ਕੜਾਹ ਪ੍ਰਸਾਦੀ ਦੇਗ ਲੈ ਲਈ, ਉੱਥੋਂ ਵੀ ਪ੍ਰਸ਼ਾਦ ਕਰਵਾ ਲਿਆ। ਹੁਣ ਇੱਥੇ ਅਸੀਂ ਵਾਹਿਗੁਰੂ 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 ਜੀ। ਕੜਾਹ ਪ੍ਰਸ਼ਾਦ ਨੂੰ ਭੋਗ ਲਵਾ ਲਿਆ ਜੀ। ਅਸੀਂ ਬਾਬਾ ਜੀ ਦੇ ਅੰਦਰ ਚੱਲੇ ਦਰਸ਼ਨ ਕਰਨ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤ ਬਾਬਾ ਜੀ ਦੀ ਬਹੁਤ ਭੀੜ ਹੋ ਗਈ। ਤੇ
ਆਏ ਹੁਣ ਬਾਹਰ ਨਿਕਲ ਜਾਣਾ। ਅੱਗੇ ਹਮੇਸ਼ਾ ਹੀ ਉੱਧਰ ਦੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਾਂਜੀ, ਵਾਹਿਗੁਰੂ ਜੀ। ਅੰਦਰ ਬਹੁਤ ਹੀ ਭੀੜ ਸੀ, ਇਸ ਕਰਕੇ ਤੁਹਾਨੂੰ ਅਸੀਂ ਅੰਦਰੋਂ ਦਰਸ਼ਨ ਨਹੀਂ ਕਰਵਾ ਸਕੇ। ਬਹੁਤ ਜ਼ਿਆਦਾ ਹੀ ਭੀੜ ਸੀ। ਅਸੀਂ ਅੰਦਰੋਂ ਦਰਸ਼ਨ ਕਰ ਰਹੇ ਹਾਂ, ਪਰ ਬਹੁਤ ਜ਼ਿਆਦਾ ਸੰਗਤ ਬਹੁਤ ਸੀਗੀ, ਇਸ ਕਰਕੇ ਤੁਹਾਨੂੰ ਅਸੀਂ ਅੰਦਰੋਂ ਦਰਸ਼ਨ ਨਹੀਂ ਕਰਵਾ ਸਕੇ, ਮਾਫ ਕਰਨਾ। ਤੇ ਬਾਹਰ ਦਾ ਦ੍ਰਿਸ਼ ਤੁਹਾਨੂੰ ਥੋੜ੍ਹਾ ਵਿਖਾਉਂਦੇ ਹਾਂ। ਰਾਤ ਪੈ ਚੁੱਕੀ ਆ, ਹਨੇਰਾ ਹੋ ਗਿਆ ਹੈ ਤੇ ਅਸੀਂ ਬਾਹਰ ਅਸੀਂ ਬੈਠੇ ਹਾਂ, ਖੁੱਲ੍ਹੀ ਜਗ੍ਹਾ ਤੇ ਬੈਠੇ ਹਾਂ ਪੱਖੇ ਦੇ ਥੱਲੇ। ਪੱਖਾ ਚੱਲ ਰਿਹਾ।
ਭੈਣ ਨੂੰ ਵੀ ਗਰਮੀ ਲੱਗੀ ਵਿਚਾਰੀ ਬੈਠੀ। ਗਰਮੀ ਬਹੁਤ ਹੈ। ਉਹ ਵੀ ਵਿਚਾਰੀ ਦੀ ਉਹਦੀ ਵੀ ਬੁੱਕਲ ਬੱਕਲ ਟੇਢੀ ਹੋਈ ਪਈ, ਗਰਮੀ ਹੋਈ ਪਈ ਆ। ਗਰਮੀ ਦੇ ਨਾਲ ਬਹੁਤ ਮੰਦਾ ਹਾਲ ਆ। ਵਾਹਿਗੁਰੂ ਜੀ, ਬੁੱਕਲਾਂ ਬੱਕਲਾਂ ਸਾਡੀਆਂ ਸਾਰੀਆਂ ਟੇਢੀਆਂ ਮੇਢੀਆਂ ਹੋਈਆਂ ਪਈਆਂ। ਠੀਕ ਹੈ ਜੀ, ਹੁਣ ਅੱਗੇ ਵੇਖਦੇ ਹਾਂ, ਅੱਗੇ ਚੱਲਦੇ ਹਾਂ ਕਿੱਧਰ ਨੂੰ ਜਾਣਾ ਹੈ। ਸ਼ਾਇਦ ਦੀਵਾਨ ਦੀਵਾਨ ਹਾਲ 'ਚ ਚੱਲੀਏ, ਫਿਰ ਤੁਹਾਨੂੰ ਉੱਥੋਂ ਦੇ ਦਰਸ਼ਨ ਕਰਾਵਾਂਗੇ।